ਇੱਕ ਸਿੱਖ ਵੀ ਇੱਕ ਸਿਰ ਭੇਟ ਕਰੇ ਤੇ ਗੁਰੂ ਵੀ ਇੱਕੋ ਹੀ ਸਿਰ ਭੇਟ ਕਰੇ, ਫਰਕ ਤੇ ਕੁਛ ਨਾ ਹੋਇਆ। ਆਪ ਜੀ ਨੂੰ ਤਾਂ ਕੁਛ ਵੱਧ ਦੇਣਾ ਚਾਹੀਦਾ ਹੈ। ਜਦੋਂ ਇਹ ਗੱਲ ਸੁਣੀ, ਕਹਿੰਦੇ ਹਨ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨੈਣ ਜੁੜ ਗਏ ਕਿਸੇ ਵਜਦ ਵਿੱਚ। ਕਹਿਣ ਲੱਗੇ, ਭਾਈ ਦਇਆ ਸਿੰਘ, ਜੇ ਤੁਸੀਂ ਪ੍ਰਵਾਨ ਕਰੋ, ਇਸ ਅੰਮ੍ਰਿਤ ਦੀ ਕੀਮਤ ਅਦਾ ਨਹੀਂ ਕੀਤੀ ਜਾ ਸਕਦੀ, ਦਾਮ ਤੇ ਨਹੀਂ ਦੇ ਸਕਦਾ, ਪਰ ਜੇ ਤੁਸੀਂ ਪ੍ਰਵਾਨ ਕਰੋ, ਇੱਕ ਸ਼ੀਸ਼ ਤੇ ਮੈਂ ਭੇਟ ਕਰ ਚੁੱਕਿਆ ਹਾਂ 9 ਸਾਲ ਦੀ ਉਮਰੇ। ਅੱਗੋਂ ਆਉਣ ਵਾਲੇ ਸਮੇਂ ਵਿੱਚ ਜਿਵੇਂ ਜਿਵੇਂ ਦੇਸ਼ ਨੂੰ, ਦੇਸ਼ ਧਰਮ ਨੂੰ, ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਵਾਸਤੇ, ਮਜ਼ਲੂਮਾਂ ਦੀ ਰੱਖਿਆ ਖਾਤਰ ਲੋੜ ਪਵੇਗੀ, ਮੈਂ ਸਾਰੇ ਸਰਬੰਸ ਦੇ ਸ਼ੀਸ਼ ਕੁਰਬਾਨ ਕਰਨ ਤੋਂ ਸੰਕੋਚ ਨਹੀਂ ਕਰਾਂਗਾ। ਅੰਮ੍ਰਿਤ ਦੀ ਦਾਤ ਮੈਨੂੰ ਜ਼ਰੂਰ।